ਗੋਦਾਮ ਰੋਡ ਤੇ ਜਿੱਥੇ ਤੁਸੀਂ ਦੇਖੋਗੇ ਕਿ ਆਮ ਆਦਮੀ ਪਾਰਟੀ ਵੱਲੋਂ ਉਦਘਾਟਨ ਕੀਤੇ ਜਾ ਰਹੇ ਨੇ ਗਲੀਆਂ ਦੇ, ਜਿਹੜੇ ਇਹਨਾਂ ਨੇ ਵਾਅਦੇ ਆਪਣੇ ਇਲੈਕਸ਼ਨ ਦੇ ਟਾਈਮ ਕੀਤੇ ਸੀ, ਉਹ ਹੁਣ ਪੂਰੇ ਕੀਤੇ ਜਾ ਰਹੇ
ਡਿੱਕੇ ਵੀ ਆਏ ਨੇ। ਇਹਦੇ 'ਚ ਅਸੀਂ ਕੋਈ ਵੀ ਇਹੋ ਜਿਹਾ ਗੱਲ ਨਹੀਂ ਕੀਤੀ ਵੀ ਅਸੀਂ, ਸਾਡਾ ਮੰਤਰੀ ਸਾਹਿਬ ਦਾ ਵੀ ਇਹ ਮਕਸਦ ਸੀਗਾ ਵੀ ਲਾਈਨੋਂ ਪਾਰ ਜਿੰਨਾ ਵੀ ਕੰਮ ਆ, ਲਾਈਨੋਂ ਪਾਰ ਦਾ ਬਹੁਤ ਬੁਰਾ ਹਾਲ ਆ, ਵੀ ਉੱਧਰ ਜ਼ਿਆਦਾ ਕੰਮ ਕਰਾਉਣ ਦੀ
ਹੋਇਆ ਨਹੀਂ, ਸਾਰਾ ਕਰਾ ਲੈਣ। ਅਗਰ ਕੋਈ ਡਿੱਕਾ ਆਉਂਦਾ ਫਿਰ ਬੈਠੇ ਆ, ਫਿਰ ਸਾਰੀ ਟੀਮ ਬੈਠੀ ਆ।
ਕਰਵਾ ਦੋਗੇ ਕੰਪਲੀਟ?
ਕੰਪਲੀਟ ਤਕਰੀਬਨ ਇਹ ਸਾਡਾ 4-5 ਮਹੀਨੇ ਦਾ।
ਗਲੀਆਂ ਦਾ?
ਮੇਰੇ ਕੋਲ 7 ਗਲੀਆਂ ਦਾ ਠੇਕਾ ਜੀ ਉਰੇ।
ਹਾਂਜੀ ਹਾਂਜੀ ਤੇ ਕਦੋਂ ਤੱਕ ਕੰਪਲੀਟ ਕਰ ਦੋਗੇ?
ਹਾਂਜੀ। ਇਹ ਤਕਰੀਬਨ ਆਪਾਂ ਨੂੰ
ਮੁਹੱਲਾ ਨਿਵਾਸੀਆਂ ਦੇ ਸਹਿਯੋਗ ਚਾਹੁੰਦਾ, ਕਿਉਂਕਿ ਜਦੋਂ ਵੀ ਅਸੀਂ ਸੜਕ ਬਣਾਉਂਦੇ ਹਾਂ, ਲੋਕ ਗੱਡੀਆਂ, ਕਾਰਾਂ, ਸਕੂਟਰ ਉਹਦੇ ਉੱਤੋਂ ਕੱਢਦੇ ਨੇ। ਜੋ ਵੀ ਸਾਡੇ ਤੇ ਮੌਕੇ ਤੇ ਸਾਨੂੰ ਸਾਡੇ ਵੱਲੋਂ।
ਹਾਂਜੀ, ਕੀ ਨਾਂ ਹੈ ਤੁਹਾਡਾ?
ਰਕੇਸ਼ ਮੋਦੀ ਜੀ।
ਰਕੇਸ਼ ਮੋਦੀ ਜੀ, ਇਹ ਗਲੀ ਦਾ ਤੁਹਾਨੂੰ ਠੇਕਾ ਮਿਲਿਆ?
ਹਾਂਜੀ।
ਇਹ ਕਿੰਨਾ ਟੈਂਡਰ ਹੈ?
ਇਹ 21।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਕਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
Punjab Live 18 News ਦੀ ਟੀਮ ਇੱਥੇ ਪਹੁੰਚੀ ਹੈ ਗੋਦਾਮ ਰੋਡ ਤੇ, ਜਿੱਥੇ ਤੁਸੀਂ ਦੇਖੋਗੇ ਕਿ ਆਮ ਆਦਮੀ ਪਾਰਟੀ ਵੱਲੋਂ ਉਦਘਾਟਨ ਕੀਤੇ ਜਾ ਰਹੇ ਨੇ ਗਲੀਆਂ ਦੇ, ਜਿਹੜੇ ਇਹਨਾਂ ਨੇ ਵਾਅਦੇ ਆਪਣੇ ਇਲੈਕਸ਼ਨ ਦੇ ਟਾਈਮ ਕੀਤੇ ਸੀ, ਉਹ ਹੁਣ ਪੂਰੇ ਕੀਤੇ ਜਾ ਰਹੇ ਨੇ। ਸਰਦਾਰ ਤਰੁਨਪ੍ਰੀਤ ਸਿੰਘ ਸੌਂਦ ਕੈਬਨਿਟ ਮੰਤਰੀ ਵੱਲੋਂ। ਆਪਾਂ ਉਹਨਾਂ ਦੇ ਫਾਦਰ ਨਾਲ ਸਰਦਾਰ ਭੁਪਿੰਦਰ ਸਿੰਘ ਸੋਹਨ ਨਾਲ ਗੱਲ ਕਰਨੇ ਆ, ਉਹਨਾਂ ਦਾ ਕੀ ਕਹਿਣਾ। ਸੋਹਨ ਸਾਹਿਬ, ਅੱਜ ਤੁਸੀਂ ਇੱਥੇ ਉਦਘਾਟਨ ਕੀਤੇ ਨੇ।
Punjab Live 18 ਦਾ ਇੱਥੇ ਰਿਕਵਰੀ ਕਰਨ ਤੇ ਤਹਿ ਦਿਲੋਂ ਧੰਨਵਾਦ। ਅੱਜ ਫਾਟਕੋਂ ਪਾਰ ਆਜ਼ਾਦ ਨਗਰ ਦੀ ਲੋਕਾਂ ਦੀ ਕਾਫੀ ਦੇਰ ਤੋਂ ਮੰਗ ਸੀ ਕਿ ਇੱਥੇ ਜਿਹੜੇ ਗਲੀਆਂ ਨਾਲੀਆਂ ਕੱਚੀਆਂ ਸੀਗੀਆਂ, ਉਹਨਾਂ ਨੂੰ ਪੱਕੇ ਕਰਨ ਦੀ ਮੰਗ ਬਹੁਤ ਦੇਰ ਤੋਂ ਆ ਰਹੀ ਸੀ। ਅਸੀਂ ਫੰਡਾਂ ਦਾ ਇੰਤਜ਼ਾਮ ਕੀਤਾ, ਐਨਕੈਪ ਦੇ ਵਿੱਚੋਂ ਰੁਪਈਏ ਮੰਗਵਾਏ, ਮਗਰ ਆਪੋਜੀਸ਼ਨ ਪਾਰਟੀਆਂ ਇਹਨੂੰ ਚੈਲੰਜ ਕਰਦੀਆਂ ਰਹੀਆਂ, ਕੰਮ ਦੇ ਖੜਤ ਪਾਉਂਦੀਆਂ ਰਹੀਆਂ। ਅੱਜ ਮਨ ਪੱਕਾ ਕਰਕੇ ਇਹ ਮਨ ਬਣਾਇਆ ਕਿ ਇਹ ਇਲਾਕੇ ਨੂੰ ਅਸੀਂ ਨਾਲੀਆਂ ਜਿਹੜੀਆਂ ਹੈਗੀਆਂ ਪੱਕੀਆਂ ਬਣਾਵਾਂਗੇ, ਰੋਡ 'ਚ ਪੱਕੀਆਂ ਬਣਾਵਾਂਗੇ। ਠੇਕੇਦਾਰਾਂ ਨੂੰ ਮੇਰੀ ਸਪੈਸ਼ਲ ਹਦਾਇਤ ਹੈ ਕਿ ਵਧੀਆ ਕੰਮ ਕਰਨ, ਡਿਊਰੇਬਲ ਚੀਜ਼ ਬਣਾਉਣ। ਸੋ ਸਾਰੇ ਇੱਥੇ ਜਿੰਨੇ ਵੀ ਆਏ ਨੇ ਇਕੱਠੇ ਮੁਹੱਲੇ ਵਾਲੇ, ਸਾਰਿਆਂ ਤਹਿ ਦਿਲੋਂ ਧੰਨਵਾਦ।
ਸਾਡੇ ਨਾਲ ਖੜੇ ਸਾਬਕਾ ਐਮਸੀ ਜੀਤ ਜੀ। ਹਾਂਜੀ ਜੀਤ ਜੀ, ਅੱਜ ਤਿੰਨ ਗਲੀਆਂ ਦਾ ਉਦਘਾਟਨ ਕੀਤਾ ਵਾਰਡ ਨੰਬਰ 4 ਵਿੱਚ, ਤੇ ਕਿੰਨੀ ਲਾਗਤ ਨਾਲ ਤੇ?
ਪਹਿਲਾਂ ਤਾਂ ਮੈਂ ਪ੍ਰੈਸ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇੱਥੇ ਕਵਰ ਕੀਤਾ। ਅੱਜ ਸਰਦਾਰ ਤਰੁਨਪ੍ਰੀਤ ਸਿੰਘ ਸੌਂਦ ਕੈਬਨਿਟ ਮੰਤਰੀ ਪੰਜਾਬ ਤੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੇ ਜੋ ਦਿਸ਼ਾ ਨਿਰਦੇਸ਼ ਨੇ, ਜੋ ਉਹਨਾਂ ਦਾ ਸੁਪਨਾ ਵੀ ਪੰਜਾਬ ਦੇ ਵਿੱਚ ਜਿੰਨੇ ਵੀ ਕੰਮ ਨੇ ਉਹ ਬਹੁਤ ਜ਼ਿਆਦਾ ਵਧੀਆ ਤਰੀਕੇ, ਵਧੀਆ ਕੁਆਲਿਟੀ ਦੇ ਤੇ ਵਧੀਆ ਤਰੀਕੇ ਨਾਲ ਹੋਣੇ ਚਾਹੀਦੇ ਨੇ। ਉਹਦੇ ਤਹਿਤ ਐਨ ਕੈਪ ਦਾ 3.5 ਕਰੋੜ ਦੇ ਟੈਂਡਰ ਲੱਗੇ ਸੀ। ਉਹ 3.5 ਕਰੋੜ ਦੇ ਵਿੱਚੋਂ 3 ਕਰੋੜ ਲਾਈਨੋਂ ਪਾਰ ਦੇ ਵਿੱਚ ਅਸੀਂ ਉਹ ਟੈਂਡਰ ਲਗਾਏ ਨੇ। ਉਹ ਟੈਂਡਰਾਂ ਦੇ ਵਿੱਚੋਂ ਅੱਜ ਮੇਰੇ ਹਿਸਾਬ ਨਾਲ 1.25 ਕਰੋੜ ਦੇ ਜੋ ਟੈਂਡਰ ਨੇ, ਉਹਨਾਂ ਦਾ ਅੱਜ ਉਦਘਾਟਨ ਸਰਦਾਰ ਭੁਪਿੰਦਰ ਸਿੰਘ ਸੌਂਦ ਪਿਤਾ ਜੀ ਜੋ ਤਰਨਪ੍ਰੀਤ ਸੌਂਦ ਨੇ, ਉਹ ਕਰਨ ਲੱਗੇ ਨੇ।
4.25 ਸਾਲ।
ਤੇ ਬਹੁਤ ਅੜਿੱਕੇ ਵੀ ਆਏ ਨੇ ਇਹਦੇ 'ਚ। ਅਸੀਂ ਕੋਈ ਵੀ ਇਹੋ ਜਿਹਾ ਗੱਲ ਨਹੀਂ ਕੀਤੀ ਵੀ ਅਸੀਂ ਸਾਡਾ ਮੰਤਰੀ ਸਾਹਿਬ ਦਾ ਵੀ ਇਹ ਮਕਸਦ ਸੀਗਾ ਵੀ ਲਾਈਨੋਂ ਪਾਰ ਜਿੰਨਾ ਵੀ ਕੰਮ ਆ, ਲਾਈਨੋਂ ਪਾਰ ਦਾ ਬਹੁਤ ਬੁਰਾ ਹਾਲ ਆ, ਵੀ ਉੱਧਰ ਜ਼ਿਆਦਾ ਕੰਮ ਕਰਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਉਹਦੇ ਵਿੱਚ ਅਸੀਂ ਸਫਲ ਵੀ ਹੋਏ ਆ। ਅੱਜ ਤੁਹਾਨੂੰ ਬਹੁਤ ਵੱਡੀ ਜੋ ਸੁਗਾਤ ਹੈ ਇਸ ਏਰੀਏ ਨੂੰ ਮੰਤਰੀ ਸਾਹਿਬ ਵੱਲੋਂ ਦਿੱਤੀ ਜਾ ਰਹੀ ਹੈ। ਮੈਂ ਸਾਰੀ ਪਬਲਿਕ ਨੂੰ ਵੀ ਇਹ ਬੇਨਤੀ ਕਰਦਾ ਵੀ ਹੁਣ ਸੜਕਾਂ ਤੁਹਾਡੀਆਂ ਬਣ ਜਾਣੀਆਂ ਨੇ। ਮੈਂ ਇਹ ਬੇਨਤੀ ਜ਼ਰੂਰ ਕਰਦਾ ਵੀ ਜਿਹਨੇ ਕੋਈ ਸੀਵਰ ਦਾ ਕਨੈਕਸ਼ਨ ਆ ਤੇ ਕੋਈ ਵਾਟਰ ਸਪਲਾਈ ਦਾ ਕਨੈਕਸ਼ਨ ਆ, ਉਹ ਆਪਣਾ ਪਹਿਲਾਂ ਹੀ ਲੈ ਲੈਣ, ਕਿਉਂਕਿ ਬਾਅਦ ਦੇ ਵਿੱਚ ਪੱਟ ਪਟਈਏ ਨਾਲ ਗਲੀਆਂ ਦਾ ਬਹੁਤ ਬੁਰਾ ਹਾਲ ਹੁੰਦਾ। ਤੇ ਮੈਂ ਸਾਰੇ ਇਸ ਇਲਾਕੇ ਨੂੰ ਤੇ ਸਾਡੇ ਵੱਡੇ ਵੀਰ ਸਰਦਾਰ ਗੁਰਮੇਲ ਸਿੰਘ ਕਾਲਾ ਜੀ ਨੂੰ, ਜਿਨ੍ਹਾਂ ਨੇ ਉਰੇ ਅੱਗੇ ਬਹੁਤ ਵੱਡਾ ਉਰੇ ਚੋਣ ਲੜਨੀ ਹੈ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਸਾਰਿਆਂ ਨੂੰ ਇਹ ਸਰਕਾਰ ਵੱਲੋਂ ਵੀ ਬੇਨਤੀ ਕਰਦਾ ਕਿ ਆਪਾਂ ਰਲ ਮਿਲ ਕੇ ਦੁਬਾਰਾ ਇੱਥੋਂ ਆਪਣੀ ਨਗਰ ਕੌਂਸਲ ਬਣਾਈਏ, ਤਾਂ ਕੋਈ ਜੀ ਜੋ ਵੀ ਕੰਮ ਇੱਥੇ ਦੇ ਹੈਗੇ ਨੇ, ਅਧੂਰੇ ਨੇ, ਉਹਨਾਂ ਨੂੰ ਆਪਾਂ ਪੂਰਾ ਕਰ ਸਕੀਏ।
ਸਾਡੇ ਨਾਲ ਖੜੇ ਸਾਬਕਾ ਐਮਸੀ ਗੁਰਮੇਲ ਸਿੰਘ ਕਾਲਾ ਜੀ। ਕਾਲਾ ਜੀ, ਤੁਸੀਂ ਅੱਜ ਇੱਥੇ ਉਦਘਾਟਨ ਕਰਵਾਏ ਨੇ ਤਿੰਨ ਚਾਰ ਗਲੀਆਂ ਦੇ। ਪਹਿਲੇ ਵੀ ਤੁਸੀਂ ਅਸੀਂ ਦੇਖਿਆ ਲਗਾਤਾਰ ਕੰਮ ਜਾਰੀ ਰੱਖਦੇ ਹੋ, ਕੋਈ ਨਾ ਕੋਈ ਤੁਹਾਡੀ ਚੱਲਦਾ ਰਹਿੰਦਾ।
ਅਸੀਂ ਬੜੇ ਅੱਜ ਧੰਨਵਾਦੀ ਹਾਂ ਪ੍ਰੈਸ ਦੇ, ਜਿਨ੍ਹਾਂ ਨੇ ਸਾਨੂੰ ਕਵਰ ਕਰਨ ਲਈ ਆਏ ਨੇ। ਇੱਕ ਅਸੀਂ ਬਹੁਤ ਧੰਨਵਾਦੀ ਹਾਂ ਅੱਜ ਤਰਨਪ੍ਰੀਤ ਸੌਂਦ ਦੀ ਮੰਤਰੀ ਸਾਹਿਬ ਦੇ, ਜਿਨ੍ਹਾਂ ਨੇ ਸਾਡੇ ਕਹਿਣ ਤੇ ਮੇਨ ਰੋਡ ਤੇ 7 ਗਲੀਆਂ ਸਾਡੀਆਂ ਤੇ 5 ਨੰਬਰ ਵਾਰਡ ਦੇ ਤਕਰੀਬਨ 96 ਲੱਖ ਦੇ ਕੰਮ, ਤਕਰੀਬਨ 2 ਕਰੋੜ ਦੇ ਕੰਮ ਹੋਣ ਜਾ ਰਹੇ ਨੇ ਆਜ਼ਾਦ ਨਗਰ ਦੇ ਵਾਰਡ ਨੰਬਰ 4 ਔਰ 5 ਦੇ। ਅੱਜ ਅਸੀਂ ਜ਼ਿਆਦਾ ਤਾਂ ਨਹੀਂ, ਪਰ ਅੱਜ ਅਸੀਂ ਦਿਨ ਭਾਗਾ ਭਰਿਆ ਬਹੁਤ ਮੰਨਦੇ ਹਾਂ, ਕਿਉਂ ਸਾਡਾ ਏਰੀਆ ਬਹੁਤ ਪਿਛੜਿਆ ਹੋਇਆ। ਇੱਥੇ ਚਲੋ ਡਿੱਕੇ ਤਾਂ ਪਾਰਟੀਆਂ ਲਾਉਂਦੀਆਂ ਹੁੰਦੀਆਂ, ਸਾਰਾ ਆਪਣਾ ਆਪਣਾ ਕਹਾਉਂਦਾ, ਪਰ ਅਸੀਂ ਮੰਤਰੀ ਸਾਹਿਬ ਦੇ ਧੰਨਵਾਦ ਹਾਂ ਵੀ ਜਿਨ੍ਹਾਂ ਨੇ ਗ੍ਰਾਂਟ ਦੇ ਪੈਸੇ ਲਿਆ ਕੇ ਸਾਡੇ ਕਹੇ ਤੇ ਅੱਧ ਬੋਲ। ਮੰਤਰੀ ਸਾਹਿਬ ਨੇ ਜਦੋਂ ਇਹ ਪੈਸੇ ਪਾਏ ਨੇ, ਮੈਨੂੰ ਰਾਤ ਨੂੰ 12 ਵਜੇ ਫੋਨ ਕਰਕੇ ਠਾਲ ਕੇ ਪੁੱਛਿਆ ਵੀ ਦੱਸੋ ਕਿਹੜਾ ਕਿਹੜਾ ਕੰਮ ਪਾਉਣਾ। ਮੈਂ ਕਿਹਾ ਜੀ ਸਾਡੇ ਬੈਕ ਸਾਈਡ ਦੀਆਂ ਗਲੀਆਂ ਨੇ, ਸਾਰੀਆਂ ਹੀ ਪਾ ਦਿਓ। ਉਹਨਾਂ ਨੇ ਸਾਡੇ ਕਹਿਣ ਤੇ 7 ਗਲੀਆਂ ਆਹ ਪਾਸ ਕਰਾ ਕੇ ਦਿੱਤੀਆਂ। ਮੇਨ ਰੋਡ ਮੇਰੇ ਸਾਹਮਣੇ ਵਾਲੀਆਂ 5 ਨੰਬਰ ਵਾਰਡ ਦੀਆਂ 4 ਗਲੀਆਂ, ਸਾਡਾ ਮੇਨ ਰੋਡ ਸਾਰਾ ਹੀ ਮੰਤਰੀ ਸਾਹਿਬ ਨੇ ਕਰਾ ਕੇ ਦਿੱਤਾ। ਸਾਡੇ ਅੱਜ ਸਾਡੇ ਬਜ਼ੁਰਗ ਮੰਤਰੀ ਸਾਹਿਬ ਦੇ ਫਾਦਰ ਭੁਪਿੰਦਰ ਸਿੰਘ ਸੌਂਦ ਜੀ ਉਦਘਾਟਨ ਕਰਨ ਆਏ ਆ। ਮੰਤਰੀ ਸਾਹਿਬ ਨੇ ਆਉਣਾ ਸੀ, ਮੰਤਰੀ ਸਾਹਿਬ ਅੱਜ ਬਿਜੀ ਸੀਗੇ ਬਹੁਤ, ਅਜੇਵੇਂ ਨੇ ਉਹਨਾਂ ਨੂੰ, ਪਰ ਉਹਨਾਂ ਨੇ ਇੱਕ ਵਾਅਦਾ ਕੀਤਾ ਵੀ ਜਿੱਦਣ ਇਹ ਕੰਪਲੀਟ ਹੋ ਜਾਏਗਾ ਵੀ ਉਦਣ ਮੈਂ ਸਾਰਾ ਦੇਖਣ ਵੀ ਆਵਾਂਗਾ। ਅਸੀਂ ਇੱਕ ਠੇਕੇਦਾਰਾਂ ਨੂੰ ਬੇਨਤੀ ਕਰਦੇ ਹਾਂ ਵੀ ਕੋਈ ਇੱਕ ਮੈਂ ਮਹੱਲੇ ਵਾਲਿਆਂ ਨੂੰ ਬੇਨਤੀ ਕਰਦਾ ਵੀ ਕਿਸੇ ਨੂੰ ਲੱਗਿਆ ਵੀ ਕੋਈ ਇਹ ਕੰਮ ਵਧੀਆ ਨਹੀਂ ਹੋ ਰਿਹਾ ਜਾਂ ਇੱਥੇ ਕੋਈ ਕਮੀ ਲੱਗ ਰਹੀ ਆ ਤਾਂ ਸਾਨੂੰ ਜ਼ਰੂਰ ਦੱਸਣਾ ਹੈ।
ਜ਼ਿਆਦਾ ਚੈਂਬਰਾਂ ਦੀ ਕੰਪਲੇਂਟ ਰਹਿੰਦੀ ਹੈ, ਉਹ ਟੁੱਟ ਜਾਂਦੇ ਨੇ ਪਹਿਲੇ ਹੀ।
ਅਸੀਂ ਉਹ ਸਾਰੀ ਹੁਣ ਕੋਈ ਵੀ ਆਪਣੇ
ਹਾਂ, ਹੁਣ ਤਾਂ ਜਿਵੇਂ ਰੋੜੀ ਰੂੜੀ ਪਈ ਹੋਈ ਹੈ, ਚੈਂਬਰ ਵੀ ਬਣੇ ਪਏ ਨੇ, ਬਸ ਇੱਟਾਂ ਇੱਟਾਂ ਰਹਿ ਗਈਆਂ।
ਹੁਣ ਸੱਤੂ ਜੀ ਕੋਈ ਵੀ ਇਹੋ ਜਿਹੀ ਕਮੀ ਨਹੀਂ ਰਹੂਗੀ ਜਿਹੜੀ ਹੈਗੀ। ਮੈਂ ਮਹੱਲੇ ਵਾਲਿਆਂ ਨੂੰ ਬੇਨਤੀ ਕਰਦਾ ਵੀ ਕਿਸੇ ਦਾ ਕਨੈਕਸ਼ਨ ਨਹੀਂ ਹੋਇਆ ਜਾਂ ਕਿਸੇ ਦਾ ਹੋਇਆ ਨਹੀਂ, ਸਾਰਾ ਕਰਾ ਲੈਣ। ਅਗਰ ਕੋਈ ਡਿੱਕਾ ਆਉਂਦਾ ਫਿਰ ਬੈਠੇ ਆ, ਫਿਰ ਸਾਰੀ ਟੀਮ ਬੈਠੀ ਆ।
ਕਦੋਂ ਕਦੋਂ ਤੱਕ ਕਰਵਾ ਦੋਗੇ ਕੰਪਲੀਟ?
ਕੰਪਲੀਟ ਤਕਰੀਬਨ ਇਹ ਸਾਡਾ 4-5 ਮਹੀਨੇ ਦਾ ਟਾਰਗੇਟ ਆ ਵੀ 4-5 ਮਹੀਨੇ ਦੇ ਵਿੱਚ ਵਿੱਚ ਅਸੀਂ ਇਹਨੂੰ ਜਿਹੜੇ ਰਹਿੰਦੇ ਕੰਮ ਨੇ, ਜਿਵੇਂ ਮਸੀਤ ਵਾਲੀ ਗਲੀ ਆ, ਸਾਹਮਣੇ ਵਾਲੀਆਂ ਗਲੀਆਂ ਨੇ, ਕੁਝ ਕੰਮ ਸਾਤੋਂ ਉਦੋਂ ਛੁੱਟ ਗਏ ਰਾਤ ਨੂੰ, ਉਹ ਵੀ ਅਸੀਂ ਚੱਲਦੀ ਮੰਤਰੀ ਸਾਹਿਬ ਨਾਲ ਗੱਲ ਹੋਈ ਆ। ਮੰਤਰੀ ਸਾਹਿਬ ਨਾਲ ਤਾਂ ਚਲੋ ਰੋਜ਼ ਗੱਲ ਹੁੰਦੀ ਰਹਿੰਦੀ ਆ, ਜਦੋਂ ਆਉਂਦੇ ਨੇ ਦੂਏ ਚੌਥੇ ਦਿਨ, ਉਹਨਾਂ ਦਾ ਵੀ ਇਹੀ ਕਹਿਣਾ ਵੀ ਤੁਸੀਂ ਕਿਸੇ ਗੱਲ ਦੀ ਕਮੀ ਨਾ ਛੱਡਿਓ, ਵੀ ਜੇ ਤੁਸੀਂ ਮੇਰੇ ਤੋਂ ਉਹਲੇ ਕੁਛ ਰੱਖਿਆ ਤਾਂ ਉਹ ਵੀ ਸਖਤ ਨੇ ਇਸ ਗੱਲ 'ਚ। ਉਹ ਤਾਂ ਇਹ ਕਹਿੰਦੇ ਨੇ ਵੀ ਚਲੋ ਲੇਟ ਸਹੀ, ਥੋੜਾ ਲੇਟ ਹੋ ਗਏ, ਉਹ ਤਾਂ ਆਪ ਕਹਿੰਦੇ ਨੇ। ਉਹ ਕਹਿੰਦੇ ਵੀ ਜਿਹੜਾ ਸਮਾਂ ਆਉਂਦਾ, ਵੀ ਜਿੰਨਾ ਸਮਾਂ ਆਪਣੇ ਕੋਲ ਆ, ਡਿਵੈਲਪਮੈਂਟ ਚੱਲਦੀ ਰਹੂਗੀ, ਕੰਮ ਚੱਲਦੇ ਹੀ ਰਹਿਣਗੇ, ਹੁਣ ਬੰਦ ਨਹੀਂ ਹੋਣ ਦਿੰਦੇ। ਜ਼ਿਆਦਾ ਤਾਂ ਮੈਂ ਕੁਛ ਨਹੀਂ ਕਹਿੰਦਾ, ਕਿਉਂ ਐ ਜਦੋਂ ਕੰਮ ਕਰਾਂਗੇ ਉਦੋਂ ਪਤਾ ਲੱਗੂਗਾ। ਮੈਂ ਸਾਰੇ ਇਲਾਕੇ ਵਾਲਿਆਂ ਨੂੰ ਫਿਰ ਬੇਨਤੀ ਕਰਦਾ ਵੀ ਤੁਹਾਨੂੰ ਕਿਤੇ ਕੋਈ ਕਮੀ ਪੇਸ਼ੀ ਲੱਗੇ ਵੀ ਕੰਮ ਵਧੀਆ ਨਹੀਂ ਹੋ ਰਿਹਾ, ਜ਼ਰੂਰ ਦੱਸਣਾ, ਉਹਨੂੰ ਵਧੀਆ ਤਰੀਕੇ ਨਾਲ ਕਰਾ ਕੇ ਦੇਵਾਂਗੇ। ਔਰ ਜ਼ਰੂਰਤ ਪਈ ਤਾਂ ਮੰਤਰੀ ਸਾਹਿਬ ਬੈਠੇ ਨੇ, ਫਾਦਰ ਸਾਹਿਬ ਬੈਠੇ ਆ ਮੰਤਰੀ ਜੀ ਦੇ, ਸਾਡੇ ਭਰਾ ਬੈਠੇ ਨੇ ਸਾਰੇ, ਸਾਡੇ ਜੀਤ ਹੋਣੀ, ਵੱਡੇ ਵੀਰ ਹੋਣੀ ਨਾਲ ਆਏ ਨੇ, ਇੱਕ ਆਪਣੇ ਮਹਿਮੀ ਸਾਹਿਬ ਨੇ, ਮੀਤਾ ਜੀ ਨੇ, ਸਾਰੇ ਮੇਰੇ ਭਰਾ ਚੇਅਰਮੈਨ ਜਗਤਾਰ ਸਿੰਘ ਜੀ ਰਤਨਹੇੜੀ ਨਾਲ ਨੇ, ਸਾਰੀ ਸਾਡੀ ਟੀਮ ਉਰੇ ਉਦਘਾਟਨ ਕਰਨ ਆਈ ਆ। ਮੈਂ ਇਹਨਾਂ ਦਾ ਬੜਾ ਧੰਨਵਾਦੀ ਹਾਂ ਦਿਲ ਤੋਂ। ਅੱਜ ਅਸੀਂ ਬੜਾ ਭਾਗਾਂ ਭਰਿਆ ਦਿਨ ਮੰਨਦੇ ਹਾਂ। ਮੈਂ ਜ਼ਿਆਦਾ ਕੁਝ ਨਹੀਂ ਕਹਿਣਾ, ਮੈਂ ਸਾਰਿਆਂ ਨੂੰ ਫੇਰ ਮੁਬਾਰਕਾਂ ਦਿੰਦਾ, ਸਾਰੀ ਸਾਡੀ ਟੀਮ ਨੂੰ ਵਧਾਈਆਂ ਜਿਹੜੀਆਂ ਉਰੇ ਆਈਆਂ। ਜ਼ਿਆਦਾ ਕੁਝ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੇਕੇਦਾਰ ਦਾ। ਹਾਂਜੀ, ਤੇ ਤੁਹਾਡੇ ਕੋਲ ਠੇਕਾ ਕਿੰਨੀਆਂ ਗਲੀਆਂ ਦਾ?
ਹਾਂਜੀ, ਇਹ ਮੇਰੇ ਕੋਲ 7 ਗਲੀਆਂ ਦਾ ਠੇਕਾ ਜੀ ਉਰੇ।
ਹਾਂਜੀ ਹਾਂਜੀ।
ਹਾਂਜੀ, ਤੇ ਇਹ ਤਕਰੀਬਨ ਆਪਾਂ ਨੂੰ 3 ਤੋਂ 4 ਮਹੀਨੇ ਦਾ ਵਕਤ ਹੈ, 3 ਤੋਂ 4 ਮਹੀਨੇ।
ਤੇ ਕਦੋਂ ਤੱਕ ਕੰਪਲੀਟ ਕਰ ਦੋਗੇ? ਜਿਵੇਂ ਚੈਂਬਰਾਂ ਚੁੰਬਰਾਂ ਦਾ ਰੌਲਾ ਪੈਂਦਾ ਰਹਿੰਦਾ, ਇਹ ਘਟੀਆ ਕੁਆਲਿਟੀ ਦੀਆਂ ਇੱਟਾਂ ਲੱਗ ਗਈਆਂ ਜਾਂ ਕੁਛ ਲੱਗ ਗਿਆ, ਹਾਂਜੀ, ਵਿੱਚ ਕੁਛ ਮਾੜੀ ਜੀ ਕਿਸੇ ਦੇ ਘਰਾਂ ਮੂਹਰੇ ਛੱਡ ਕੇ ਭੱਜ ਗਏ ਜਾਂ ਕੁਛ।
ਨਹੀਂ ਨਹੀਂ, ਵਧੀਆ ਕੁਆਲਿਟੀ ਦਾ ਕੰਮ ਕਰਾਂਗੇ ਜੀ। ਤੇ ਨਹੀਂ, ਇਹੋ ਜਿਹਾ ਕੁਝ ਨਹੀਂ ਹੈ ਜੀ।
ਹਾਂਜੀ
ਬਾਕੀ ਕੰਮ ਕਰਦੇ ਜੋ ਕੋਈ ਕਮੀ ਹੋ ਗਈ ਤਾਂ ਅਸੀਂ ਟੀਮ ਨਾਲ ਸੰਪਰਕ ਕਰਾਂਗੇ।
ਹਾਂਜੀ ਹਾਂਜੀ।
ਕੰਮ ਪੂਰਾ ਵਧੀਆ ਤੋਂ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ, ਕੋਸ਼ਿਸ਼ ਕਿਉਂ ਜ਼ਰੂਰ ਕਰਾਂਗੇ ਜੀ।
ਅੱਛਾ, ਕਿੰਨੇ ਦੇ ਟੈਂਡਰ ਲੱਗ ਗਏ ਗਲੀਆਂ ਨੂੰ?
ਇਹ ਤਕਰੀਬਨ ਮੇਰੇ ਕੋਲ 90 ਲੱਖ ਦੇ ਕੰਮ ਹੈ ਜੀ ਉਰੇ।
ਅੱਛਾ ਜੀ, ਵਾਰਡ ਨੰਬਰ 4 'ਚ ਕਿੰਨੇ ਨੇ ਤੇ ਇਹ ਸਾਰੇ?
ਹਾਂਜੀ, ਵਾਰਡ ਨੰਬਰ 4 ਦੇ ਹੀ 90 ਲੱਖ ਦੇ ਕੰਮ। ਹਾਂਜੀ,
ਅੱਛਾ, ਤੇ ਵਾਰਡ ਨੰਬਰ 5 ਦਾ ਕਿਹਦੇ ਕੋਲ?
ਵਾਰਡ ਨੰਬਰ 5 ਦਾ ਹੈਗੇ ਇੱਕ ਕੰਮ ਹੈ ਮਰਹਾਲੇ, ਮੈਨੂੰ ਉਹਦਾ ਵਰਕ ਆਰਡਰ ਨਹੀਂ ਮਿਲਿਆ, ਬਾਕੀ ਮੈਨੂੰ ਪਤਾ ਨਹੀਂ ਕੀ ਬਾਕੀ।
ਅੱਛਾ ਜੀ, ਤੇ ਕਦੋਂ ਤੱਕ ਤਿਆਰ ਕਰ ਦੋਗੇ?
3 ਤੋਂ 4 ਮਹੀਨੇ ਦਾ ਸਮਾਂ ਹੀ ਇਹ ਹੈਗਾ ਜੀ ਆਪਾਂ ਨੂੰ ਦਿੱਤਾ ਗਿਆ, ਕਰ ਦਾਂਗੇ ਜਦ ਤੱਕ।
ਅੱਛਾ ਜੀ, ਇਹ ਬਰਸਾਤਾਂ ਮਹੀਨੇ ਤੋਂ ਬਾਅਦ ਕਰੋਗੇ ਕਿ ਕੱਲ ਤੋਂ ਹੀ ਸਟਾਰਟ ਕਰ ਦੋਗੇ?
ਨਹੀਂ, 1-2 ਦਿਨ ਦੇ ਅੰਦਰ ਜੇ ਬਰਸਾਤ ਨਹੀਂ ਹੁੰਦੀ ਤਾਂ ਅਸੀਂ ਸ਼ੁਰੂ ਕਰ ਦਾਂਗੇ ਇਹਨੂੰ ਕੰਮਾਂ ਨੂੰ ਜੀ।
ਹਾਂਜੀ ਹਾਂਜੀ। ਆਪਾਂ ਨੀਲਾ ਜੀ ਕਿੱਥੇ ਨੇ?
ਸਾਡੇ ਨਾਲ ਖੜੇ ਠੇਕੇਦਾਰ ਨੀਲਾ ਜੀ, ਜਿਨ੍ਹਾਂ ਦਾ ਇੱਕ ਨਾਂ ਚੱਲਦਾ ਖੰਨੇ 'ਚ। ਇਹਨਾਂ ਨੇ ਅਜੇ ਤੱਕ ਜਿੰਨੀਆਂ ਗਲੀਆਂ ਬਣਾਈਆਂ ਨੇ, ਵਧੀਆ ਬਣਾਈਆਂ ਨੇ। ਸਾਨੂੰ ਉਮੀਦ ਹੈ ਅੱਗੇ ਤੋਂ ਹੀ ਵਧੀਆ ਹੋਣਗੇ। ਨੀਲਾ ਜੀ, ਤੁਹਾਡਾ ਨਾਂ ਚੱਲਦਾ ਹੈ। ਅਜੇ ਤੱਕ ਤਾਂ ਤੁਹਾਡੇ ਕੰਮ ਜਿੰਨੇ ਹੋ ਰਹੇ ਨੇ, ਕੋਈ ਖੰਨੇ ਸ਼ਹਿਰ 'ਚ ਸ਼ਿਕਾਇਤ ਨਹੀਂ ਆਈ ਤੇ ਵਧੀਆ ਕੰਮ ਹੋ ਰਹੇ ਨੇ। ਤੇ ਆ ਜਿਹੜੇ ਹੁਣ ਗਲੀਆਂ ਦਾ ਤੁਹਾਨੂੰ ਕਿੰਨੀਆਂ ਗਲੀਆਂ ਦਾ ਠੇਕਾ ਮਿਲਿਆ ਤੇ?
ਮੇਰੇ ਕੋਲ ਮੇਨ ਰੋਡ ਦਾ ਕੰਮ ਹੈ, ਗੋਦਾਮ ਰੋਡ ਦਾ।
ਹਾਂਜੀ ਹਾਂਜੀ।
ਮੈਂ ਇਹ ਕੰਮ ਬਹੁਤ ਜਲਦੀ ਡੇਢ ਮਹੀਨੇ ਦੇ ਵਿੱਚ ਕੰਪਲੀਟ ਕਰਵਾ ਦੂੰਗਾ।
ਹਾਂਜੀ।
ਲੇਕਿਨ ਮੈਂ ਮੁਹੱਲਾ ਨਿਵਾਸੀਆਂ ਦੇ ਸਹਿਯੋਗ ਚਾਹੁੰਦਾ, ਕਿਉਂਕਿ ਜਦੋਂ ਵੀ ਅਸੀਂ ਸੜਕ ਬਣਾਉਂਦੇ ਹਾਂ, ਲੋਕ ਗੱਡੀਆਂ, ਕਾਰਾਂ, ਸਕੂਟਰ ਉਹਦੇ ਉੱਤੋਂ ਕੱਢਦੇ ਨੇ। ਜੋ ਵੀ ਸਾਡੇ ਤੇ ਮੌਕੇ ਤੇ ਸਾਨੂੰ ਸਾਡੇ ਵੱਲੋਂ ਮਟੀਰੀਅਲ ਲਗਾਇਆ ਜਾਂਦਾ ਹੈ, ਜਿਵੇਂ ਸੀਮੈਂਟ ਲਗਾਉਂਦੇ ਹਾਂ, ਗਿੱਲੇ ਦੇ ਉੱਤੇ ਗੱਡੀਆਂ ਕੱਢ ਦਿੰਦੇ ਨੇ, ਉਹ ਹਿੱਲ ਜਾਂਦਾ, ਉਹ ਚੈਂਬਰਾਂ ਦੇ ਨਾਲ ਬਜਰੀ ਹਿੱਲ ਜਾਂਦੀ ਹੈ।
ਅੱਛਾ ਜੀ।
ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ, ਸਾਨੂੰ ਪੂਰਾ ਸਹਿਯੋਗ ਦਿੱਤਾ ਜਾਵੇ। ਅਸੀਂ ਟ੍ਰੈਫਿਕ ਨਹੀਂ ਬੰਦ ਕਰਾਂਗੇ, ਲੋਕ ਸਾਈਡਾਂ ਤੋਂ ਗਲੀਆਂ ਦੇ ਵਿੱਚੋਂ ਲੰਘ ਸਕਦੇ ਨੇ, ਲੇਕਿਨ ਸਾਨੂੰ ਪੂਰਾ ਸਹਿਯੋਗ ਦਿੱਤਾ ਜਾਵੇ, ਕੰਮ ਏ ਕਲਾਸ ਹੋਊਗਾ।
ਠੀਕ ਹੈ ਜੀ। ਯਾਨੀ ਕਿੰਨੀ ਦੇਰ ਤੱਕ ਹੋ ਜਾਊ ਕੰਪਲੀਟ?
ਵਿਦਇਨ ਡੇਢ ਮੰਥ ਕਰ ਦਾਂਗੇ, ਡੇਢ ਮਹੀਨੇ 'ਚ।
ਠੀਕ ਹੈ ਜੀ। ਇਹਨਾਂ ਦਾ ਕਹਿਣਾ ਵੀ ਸਾਨੂੰ ਸਹਿਯੋਗ ਦਿੱਤਾ ਜਾਵੇ ਕਿ ਗਿੱਲੇ ਸੀਮੈਂਟ ਤੇ ਹੀ ਗੱਡੀਆਂ ਗੁੱਡੀਆਂ, ਕਾਰਾਂ ਕੂਰਾਂ, ਸਕੂਟਰ ਕੱਢੇ ਜਾਂਦੇ ਨੇ। Punjab Live 18 News ਤੋਂ ਮੈਂ ਓਮਕਾਰ ਸਿੰਘ ਸੱਤੂ, ਮੇਰੇ ਨਾਲ ਤਜਿੰਦਰ ਸਿੰਘ ਆਰਟਿਸਟ। ਲਾਈਨੋਂ ਪਾਰ ਵਾਰਡ ਨੰਬਰ 4 ਤੇ ਜਿੰਨੀ ਗਲੀਆਂ ਦੇ ਉਦਘਾਟਨ ਹੋ ਰਹੇ ਨੇ, ਸਭ ਦੇ ਅਲੱਗ-ਅਲੱਗ ਠੇਕੇਦਾਰ ਨੇ। ਆਪਾਂ ਠੇਕੇਦਾਰ ਨਾਲ ਗੱਲ ਕਰਨੇ। ਹਾਂਜੀ, ਕੀ ਨਾਂ ਹੈ ਤੁਹਾਡਾ?
ਰਕੇਸ਼ ਮੋਦੀ ਜੀ।
ਰਕੇਸ਼ ਮੋਦੀ ਜੀ, ਇਹ ਗਲੀ ਦਾ ਤੁਹਾਨੂੰ ਠੇਕਾ ਮਿਲਿਆ?
ਹਾਂਜੀ।
ਇਹ ਕਿੰਨੇ ਦਾ ਟੈਂਡਰ ਹੈ?
ਇਹ 21.48 ਦਾ ਜੀ।
ਅੱਛਾ ਜੀ।
21,48,000।
ਜਿਵੇਂ ਚੈਂਬਰਾਂ 'ਚ ਘਟੀਆ ਲੱਗ ਗਏ ਜਾਂ ਇੱਟ ਘਟੀਆ ਕੁਆਲਿਟੀ ਲੱਗ ਗਈ ਜਾਂ ਕੋਈ ਇਹੋ ਜਿਹੀ, ਤੇ ਜਿਵੇਂ ਬਾਅਦ ਦੇ ਕੰਪਲੇਂਟਾਂ ਆਉਂਦੀਆਂ ਰਹਿੰਦੀਆਂ ਨੇ।
ਨਹੀਂ, ਜਿੰਨੇ ਵੀ ਕੋਈ ਕਿਸੇ ਤਰ੍ਹਾਂ ਦੀ ਕੰਪਲੇਂਟ ਨਹੀਂ ਆਊਗੀ।
ਅੱਛਾ ਜੀ। ਤੇ ਕਿੰਨੀ ਦੇਰ ਤੱਕ ਕੰਪਲੀਟ ਕਰ ਦੋਗੇ?
ਡੇਢ ਕੁ ਮਹੀਨਾ ਦਾ ਅੰਦਾਜ਼ਾ, ਜੇ ਬਰਸਾਤਾਂ ਨਾ ਹੋਈਆਂ ਤਾਂ ਡੇਢ ਕੁ ਮਹੀਨੇ 'ਚ, ਨਹੀਂ ਤਾਂ ਉਨਾ ਕੀ ਲੇਟ ਹੋ ਜਿੰਨੇ ਕੁ ਬਰਸਾਤਾਂ।
ਹਾਂਜੀ। ਮੁਹੱਲਾ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਵੀ ਜੇ ਕਿਸੇ ਨੇ ਕਨੈਕਸ਼ਨ ਲੈਣਾ ਪਹਿਲਾਂ ਹੀ ਲੈ ਲੈਣਾ, ਬਾਅਦ ਚ ਮੂਹਰੇ ਮੂਹਰੇ ਨਾ ਲੈਣ ਕਨੈਕਸ਼ਨ।
ਹਾਂਜੀ।
ਅਸੀਂ ਇੱਧਰ ਟਾਇਲ ਲਾਉਣ ਲੱਗੇ ਹੋਈਏ, ਉੱਧਰ ਕਨੈਕਸ਼ਨ ਲੈ ਲੈਂਦੇ ਨੇ।
ਅੱਛਾ, ਠੀਕ ਹੈ।
ਬਸ ਜੀ।
ਚਲੋ।